ਮੈਂ ਇਹ ਸਾਡਾ ਪਿੰਡ ਚੋੜਸਾ ਜੀ ਮਤਲਬ ਸਾਡੇ ਮਲਤਾਜੀ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟਾਇਰ ਹੈ 1.5 ਸਾਲ ਹੋ ਗਏ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦੇ ਬਾਰ ਬਾਰ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸਵੇਰੇ ਭੁਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗਿਆ ਹੀ ਕਰਤਾ ਮੈਂ ਸ਼ੌਪ ਤੇ ਜਾਣ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਵੀਰ ਤਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ 'ਚ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਗਿਆ ਕਿੱਥੇ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲੱਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿ ਉਹ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇਨ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਦੋਂ ਰਾਤੀ ਦੁੱ ਮਤਲਬ ਚਲਦਾ ਫਿਰਦਾ ਕੋਈ ਅਸੀ ਗੱਲ ਨਹੀਂ ਹੈਗੀ ਰਾਤ ਘਰ ਸੀ ਰਾਤ ਘਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਦ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਆ ਦੁੱਧ ਲੈ ਕੇ ਗਏ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਰਵਾ ਹਾਂਜੀ ਬੇਟਾ ਬਾਰਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿਦਾਂ ਕੀ ਗੱਲ ਹੋਈ ਹੈ ਕਿਦਾਂ ਨਹੀਂ ਆਇਆ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਕੀਤਾ ਹੀ ਹੁਣ ਆਇਆ ਜੀ 7 ਵਜੇ ਹੁਣ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਹੋਈ ਮੈਂ ਇੱਥੇ ਆਇਆ ਮੈਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਦੇ ਕੋਲ ਹੀ ਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨਾਲ ਮੁਲਾਜ਼ਮ ਨਾਲ ਹੋਈ ਆ ਫਿਰ ਮੈਂ ਆ ਤੇ ਇਹ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੱਡ ਵੱੜੀ ਭਾਈ ਇਹ ਕਨੂਵਾਰ ਰੋਡ ਦੇ ਉੱਤੇ ਜਿਹੜਾ ਫੜਕਾ ਉੱਥੇ ਸੜਤੀ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀਓ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਮਤਲਬ ਆ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਸੋਂ ਪਿੰਡ ਬਾ ਤੇ ਮਤਲਬ ਹੁਣ ਕਾ ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਤੇ ਕੀ ਹਸਾ ਨੀ ਮੰਗ ਅਸੀਂ ਕੁਝ ਨਹੀਂ ਕਰਦੇ ਅਸੀਂ ਜੀ ਕਹਿੰਦੇ ਵੀ ਤਵਦੀਸ਼ ਕੀਤੀ ਜਾਏ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈਗੀ ਤੇ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸਦੇ ਕੋਸਦੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ ਮੇਰਾ ਨਾਂ ਏਸੀ ਭਪਿੰਦਰ ਸਿੰਘਾ ਚੌਂਕੀਂਜਾ ਜੀਆਰਪੀ ਗੁਰਦਾਸਪੁਰ ਜੀ ਤਾਂ ਕੀ ਕੰਨਾ ਹੋਈ ਸੀ ਸਿਰੇ ਕੰਨਾ ਵੀ ਸਿਰੇ ਨੂੰ ਜਾਨੂੰ ਜਿੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਮਾਟ ਵੀਕ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਇਕੜ ਨੱਕੇ ਨੇ ਵੇਦੀ ਸਰ ਸਾਨੂੰ ਸਵੇਰੇ ਸਵਾ 7:00 ਵੇ ਮੀਮੋ ਦੋਨਾਂ ਟੈਂਪ ਆਇਆ ਵਾ ਸਵਾ 7:00 ਹੜਕੋ ਆਈ ਹੈ ਸਵਾ 7:00 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖਦੇ ਆਂ ਦੀ ਆਏ ਨੇ ਮੌਕੇ ਤੇ ਆਏ ਆ ਪਰਿਵਾਰਾਂ ਨੂੰ ਦੱਸਿਆ ਰਹੇ ਐਸਸੀ ਸੀ ਜੀ ਹਾਂਜੀ ਤੇ ਵੇਖ ਲੈਨੇ ਸਰ ਕੋ ਪਤਾ ਲੱਗ ਜਾਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ ਮੈਂ ਇਹ ਸਾਡਾ ਪਿੰਡ ਚੋੜਸਾ ਦਵਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟਾਇਰ ਹੈ 1.5 ਸਾਲ ਹੋ ਗਏ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰ ਬਾਰ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸਵੇਰੇ ਭੁਜਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਕਰਤਾ ਮੈਂ ਸ਼ੌਪ ਤੇ ਜਾਣ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਅਭੀ ਤਰ੍ਹਾਂ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਕਿੱਥੇ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲੱਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟ ਬਾਅਦ ਹੀ ਫੋਨ ਕਰਤਾ ਵੀ ਕਿ ਉਹ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈਡੀ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਰਾਤੀ ਦੁੱਧ ਲੈ ਮਤਲਬ ਚਲਦਾ ਫਿਰਦਾ ਕੋਈ ਅਸਲੀ ਗੱਲ ਨਹੀਂ ਹੈਗੀ ਰਾਤ ਕਰ ਸੀ ਰਾਤ ਕਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ 'ਤੇ ਹੋਵਾਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨ ਤਾਂ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੇ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿਦਾਂ ਕੀ ਗੱਲ ਹੋਈ ਹੈ ਕਿਦਾਂ ਨਹੀਂ ਆਇਆ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਫੋਨ ਆਇਆ ਜੀ 7 ਵਜੇ ਫੋਨ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਮੈਂ ਇੱਥੇ ਆਇਆ ਮੈਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਦੇ ਕੋਲੀਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨਾ ਮੁਲਾਜ਼ਮ ਨਾਲ ਹੋਈ ਆ ਫਿਰ ਮੈਂ ਆਇਆ ਤੇ ਇਹ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੱਡ ਵੜੀ ਭਾਈ ਕਨੂਵਾਰ ਰੋਡ ਦੇ ਉੱਤੇ ਜਿਹੜਾ ਫਾੜਕਾ ਉੱਥੇ ਸੜਤੀ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਮਤਲਬ ਆ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਤੋਂ ਪਿੰਡ ਬਾ ਤੇ ਮਤਲਬ ਹੁਣ ਕਾ ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਤੇ ਕੀ ਹਸਾ ਨੀ ਮੰਗ ਅਸੀਂ ਕੁਛ ਨਹੀਂ ਕਰਦੇ ਅਸੀਂ ਤੇ ਇਹ ਕਹਿੰਦੇ ਵੀ ਤਵਦੀਸ਼ ਕੀਤੀ ਜਾਏ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈਗੀ ਤੇ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਹੱਸਦੇ ਕੋਸੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ ਮੇਰਾ ਨਾਂ ਏਸੀ ਭਪਿੰਦਰ ਸਿੰਘਾ ਚੌਂਕੀਂਜਾ ਜੀਆਰਪੀ ਗੁਰਦਾਸਪੁਰ ਜੀ ਤਾਂ ਕੀ ਕੰਨਾ ਹੋਈ ਸੀ ਸਿਰੇ ਕੰਨਾ ਵੀ ਸਿਰੇ ਸਾਨੂੰ ਜੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਵੱਟਨੇ ਕੀ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਇੱਕੜਨੇ ਕਿਨੇ ਵੇਦੀ ਸੀ ਸਾਨੂੰ ਸਵੇਰੇ 7:30 7:00 ਵੇ ਮੀਮੋ ਦੌਰਾਨ ਟੈਂਪ ਆਇਆ ਵਾ 7:30 ਹੜ ਕੋ ਆਈਏ 7:30 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖ ਦਿਆਂਦੇ ਆ ਆਏ ਨੇ ਮੌਕੇ ਤੇ ਆਏ ਆ ਪਰਿਵਾਰ ਨੂੰ ਤਾਂ ਸਜਾਰੇ ਐਫ ਸੀ ਸੀ ਕਿੱਦੀ ਹੈ ਹਾਂਜੀ ਤੇ ਵੇਖ ਲੈਨੇ ਸੜਕੋ ਪਾ ਲੱਗ ਜਾਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ